ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜੇ ਤੁਸੀਂ ਇਹ ਵੀਡੀਓ ਨਾ ਨਾ ਵੇਖੀ, ਫਿਰ YouTube ਤੇ Facebook ਚਲਾਉਣ ਦਾ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਇਹ ਆਪਣੇ ਪੰਜਾਬ ਤੇ ਪੰਜਾਬੀਆਂ ਦੇ ਨਾਲ ਸੰਬੰਧਿਤ ਵੀਡੀਓ ਹੈ। ਚੈਨਲ ਦਾ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਪਾਤਾ ਹੈ, ਉਸ ਲਿੰਕ ਨੂੰ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਪਣੇ ਯਾਰਾਂ ਦੋਸਤਾਂ ਤੋਂ ਵੀ ਕਰਵਾਓ। ਤੇ ਆਜੋ ਵੀਡੀਓ ਸ਼ੁਰੂ ਕਰਦੇ ਹਾਂ। ਆਪਣੇ ਪੰਜਾਬ ਦਾ ਅਸਲ ਪੁੱਤ ਸ਼ੁਭ, ਜਿਸ ਦਾ ਕਿ ਗਾਣਾ ਆਇਆ ਕਿੰਗ ਸ਼ਿਟ। ਇਸ ਗਾਣੇ ਦੇ ਵਿੱਚ ਸ਼ੁਭ ਨੇ ਸਭ ਦੀ ਮੰਜੀ ਠੋਕੀ ਏ, ਜਿਹੜੇ ਕਿ ਪੰਜਾਬ ਦੇ ਖਿਲਾਫ ਬੋਲਦੇ ਸਨ, ਜਾਂ ਖਾਸ ਕਰਕੇ ਸਿੱਖਾਂ ਦੇ ਖਿਲਾਫ ਬੋਲਦੇ ਸਨ, ਉਹਨਾਂ ਸਭ ਦੀ ਐਨ ਰੱਖ ਕੇ ਮੰਜੀ ਠੋਕੀ ਏ। ਜਦੋਂ ਕੰਗਣਾ ਸ਼ੁਭ ਦੇ ਖਿਲਾਫ ਬੋਲੀ ਨਾ, ਤੇ ਵਿਰਾਟ ਕੋਹਲੀ ਤੇ ਕਈ ਜਿਹੜੇ ਆ ਬਾਲੀਵੁੱਡ ਦੇ ਆਪਣੇ ਆਪ ਨੂੰ ਜਿਹੜੇ ਸੱਚੇ ਪੰਜਾਬੀ ਕਹਾਉਂਦੇ ਨੇ ਤੇ ਆਂਦੇ ਨੇ ਵੀ ਅਸੀਂ ਪੰਜਾਬ ਦੇ ਪੁੱਤ ਹਾਂ, ਉਹਨਾਂ ਨੇ ਸ਼ੁਭਦੀਪ ਨੂੰ ਅਨਫੋਲੋ ਕਰ ਦਿੱਤਾ ਸੀ। ਉਸ ਟਾਈਮ ਤੇ ਸ਼ੁਭ ਚੁੱਪ ਰਿਹਾ ਤੇ ਉਸ ਤੋਂ ਬਾਅਦ ਜਿੰਨੇ ਵੀ ਉਹਦੇ ਹੇਟਰ ਸਨ, ਸਾਰਿਆਂ ਨੂੰ ਉਹਨੇ ਠੋਕ ਕੇ ਰੱਖ ਦਿੱਤਾ। ਤੇ
ਬਾਉਂਸ ਨਹੀਂ ਹੁੰਦੇ ਮਿੱਤਰਾਂ ਦੇ ਚੈੱਕ ਨੀ, ਉੱਚੀ ਉੱਚੀ ਸੁਣਦੇ ਆ ਲੱਗੇ ਡੱਕ ਨੀ।
ਸ਼ੁਭ ਦੀ ਈਪੀ ਰਿਲੀਜ਼ ਹੋਈ ਲਿਓ, ਜਿਹਦੇ ਕਿ ਗਾਣਿਆਂ ਦੇ ਵਿੱਚ ਉਸਨੇ ਰਿਪਲਾਈ ਕੀਤੇ ਕੰਗਨਾ ਰਣੌਤ ਨੂੰ, ਕਿਉਂਕਿ ਕੰਗਨਾ ਰਣੌਤ ਨੇ ਸ਼ੁਭ ਦੇ ਅਗੇਂਸਟ ਸਟੋਰੀਆਂ ਪਾਈਆਂ ਸਨ ਕਿ ਇਹ ਐਂਟੀ ਨੈਸ਼ਨਲ ਹੈ ਵਗੈਰਾ ਵਗੈਰਾ।
ਹੁਣ ਭਾਲਦੀ ਆ ਫੇਮ, ਤੇਰੀ ਮੂਵੀ ਵੀ ਨਾ ਚੱਲਦੀ, ਚਵਲ ਜਨਾਨੀ ਭੌਂਕੇ ਨੈਟ ਉੱਤੇ ਕੱਲਦੀ।
ਦੂਜੇ ਪਾਸੇ ਕੰਗਣਾ ਦੀ ਖੁਦ ਦੀ ਮੂਵੀ ਤੇਜਸ ਵੀ ਸੁਪਰ ਫਲਾਪ ਰਹੀ। ਸਿਨੇਮਾ ਘਰਾਂ ਵਿੱਚ ਚਾਰ ਤੋਂ ਪੰਜ ਲੋਕ ਫਿਲਮ ਨੂੰ ਦੇਖਣ ਜਾਂਦੇ ਸੀ ਤੇ ਕਦੇ-ਕਦੇ ਉਹ ਵੀ ਨਹੀਂ। ਇਸ ਕਰਕੇ ਸ਼ੁਭ ਨੇ ਕਿਹਾ,
ਫੜ ਫੜ ਲੀਡਰਾਂ ਦੇ ਹੱਥ ਫਿਰੇ ਚੱਲਦੀ ਨੀ, ਫਿਰ ਵੀ ਨਾ ਚੱਲਦੀ ਤੂੰ ਫੇਰ ਵੀ।
ਕੰਗਨਾ ਨੇ ਜਦੋਂ ਸ਼ੁਭ ਦੇ ਅਗੇਂਸਟ ਬੋਲਿਆ ਤਾਂ ਸਾਰੀ ਬਾਲੀਵੁੱਡ, ਜਿਵੇਂ ਕਿ ਵਿਰਾਟ ਕੋਹਲੀ ਤੇ ਹੋਰਾਂ ਨੇ ਸ਼ੁਭ ਨੂੰ ਅਨਫੋਲੋ ਵੀ ਕਰ ਦਿੱਤਾ। ਇੱਕ ਤਰੀਕੇ ਨਾਲ ਸਿਰਫ ਪੰਜਾਬ ਸ਼ੁਭ ਦੀ ਸਪੋਰਟ 'ਚ ਖੜਿਆ ਰਿਹਾ ਤੇ ਬਾਕੀ ਮੈਜੋਰਿਟੀ ਵਿੱਚ ਕੱਟੜਵਾਦੀ ਲੋਕ ਇਸ ਦੇ ਅਗੇਂਸਟ ਹੋ ਗਏ।
ਬਾਲੀਵੁੱਡ ਦੀ ਧੌਣ ਤੇ ਰੱਖੀ ਲੱਤ ਨੀ, ਲੱਤ ਨੀ ਫਿਰ ਬੁੱਕ।
ਖਾਸ ਕਰਕੇ ਕੰਗਣਾ ਨੂੰ ਉਹਨੇ ਪੂਰਾ ਐਨ ਉਹਦੀ ਮੰਜੀ ਠੋਕਤੀ, ਕਿਉਂਕਿ ਉਹਦੀਆਂ ਫਿਲਮਾਂ ਨਹੀਂ ਸਨ ਚੱਲ ਰਹੀਆਂ ਤੇ ਬਿਨਾਂ ਮਤਲਬ ਤੋਂ ਉਹ ਬੋਲਦੀ ਰਹਿੰਦੀ ਸੀ, ਖਾਸ ਕਰ ਸਿੱਖਾਂ ਦੇ ਖਿਲਾਫ। ਤੇ ਉਹਨੇ ਇਸ ਗਾਣੇ ਦੇ ਵਿੱਚ ਪੂਰੀ ਤਰ੍ਹਾਂ ਐਨ ਜਿੰਨੇ ਵੀ ਉਹਦੇ ਹੇਟਰ ਸਨ, ਸਾਰਿਆਂ ਦੀ ਮੰਜੀ ਠੋਕ ਦਿੱਤੀ ਏ। ਜਿਵੇਂ ਉਹ ਕੰਗਣਾ ਬਾਰੇ ਆਂਦਾ ਹੈ, ਭਾਲਦੀ ਏ ਫੇਮ ਤੇਰੀ ਮੂਵੀ ਵੀ ਨਾ ਚੱਲਦੀ, ਚਵਲ ਜਨਾਨੀ ਭੌਂਕੇ ਨੈੱਟ ਉੱਤੇ ਕੱਲ੍ਹ ਦੀ। ਇਹਨਾਂ ਲਾਈਨਾਂ ਨੇ ਫੜ ਕੇ ਪੂਰੀ ਤਰ੍ਹਾਂ ਐਨ ਤਹਿਸ ਨਹਿਸ ਕਰਕੇ ਰੱਖਤਾ ਕੰਗਣਾ ਨੂੰ। ਤੇ ਜਦੋਂ ਲੰਡਨ ਵਾਲੀ ਕੰਟਰੋਵਰਸੀ ਹੋਈ ਸੀ ਨਾ, ਜਿਹੜੀ ਉਹ ਹੁੱਡੀ ਜਿਹੀ ਉਹਨੇ ਵਿਖਾਈ ਸੀ, ਇੰਦਰਾ ਗਾਂਧੀ ਦੀ ਫੋਟੋ ਉੱਤੇ ਇਤਰਾਜ਼ਯੋਗ ਲੱਗੀ ਸੀ, ਉਦੋਂ ਸਾਰੇ ਸ਼ੁਭ ਦੇ ਖਿਲਾਫ ਹੋ ਗਏ ਸਨ, ਪਰ ਇੱਕ ਪੰਜਾਬ ਹੀ ਸੀ ਜਿਹੜਾ ਉਹਦੀ ਐਨ ਪੂਰੀ ਸਪੋਰਟ ਤੇ ਖੜਾ ਸੀ। ਤੇ ਉਸ ਵੀ ਪੰਜਾਬ ਦੇ ਪੁੱਤ ਨੇ ਆਪਣਾ ਹੱਕ ਨਹੀਂ ਰੱਖਿਆ ਹੈਗਾ। ਉਸ ਨੇ ਵੀ ਇਸ ਗਾਣੇ ਦੇ ਵਿੱਚ ਪੰਜਾਬ ਦਾ ਪੂਰੀ ਤਰ੍ਹਾਂ ਐਨ ਜ਼ਿਕਰ ਕੀਤਾ ਹੈ। ਜਿਵੇਂ ਉਹ ਆਂਦਾ ਹੈ, ਡਾਊਨਫਾਲ ਤੇ ਵੀ ਚੱਲੇ ਹੁਣ ਇੱਟ ਨੀ, ਫਿਰੇ ਬੁੱਕਦਾ ਪੰਜਾਬ ਲਾ ਕੇ ਪਿੱਠ ਨੀ। ਮੈਂ ਆਪਣੇ ਪੰਜਾਬੀ ਭਰਾਵਾਂ ਨੂੰ ਕਹਿਣਾ ਚਾਹੁੰਦਾ ਵਾਂ ਵੀ ਪੰਜਾਬੀ ਵੀ ਜਿਹੜੇ ਵੀ ਆ ਨਕਲੀ ਪੰਜਾਬ ਦੇ ਪੁੱਤ ਬਣਦੇ ਨੇ ਨਾ ਬਾਲੀਵੁੱਡ ਵਾਲੇ, ਇਹ ਝੂਠੇ ਪੰਜਾਬ ਦੇ ਪੁੱਤ ਬਣਦੇ ਨੇ। ਉਦਾਹਰਨਾਂ ਆਪਣੇ ਕੋਲ ਕਈ ਨੇ, ਜਿਵੇਂ ਧਰਮਿੰਦਰ, ਸੰਨੀ ਦਿਓਲ, ਅਕਸ਼ੈ ਕੁਮਾਰ, ਅਜੇ ਦੇਵਗਨ, ਠੀਕ ਹੈ ਕਿ ਨਹੀਂ? ਜਿਹੜੇ ਆਪਣੇ ਪੰਜਾਬ ਦੇ ਅਸਲੀ ਪੁੱਤ ਨੇ, ਜਿਵੇਂ ਆਪਣਾ ਸ਼ੁਭ ਏ, ਹੋਰ ਨੇ, ਹਜ਼ਾਰਾਂ ਨੇ, ਕਿਹਦਾ ਕਿਹਦਾ ਨਾਂ ਲਈਏ ਆਪਾਂ, ਠੀਕ ਹੈ ਕਿ ਨਹੀਂ? ਤੇ ਉਹ ਸਿਰਫ ਆਪਣੇ ਪੰਜਾਬ ਤੋਂ ਪੰਜਾਬੀਆਂ ਦਾ ਸਾਥ ਮੰਗਦੇ ਨੇ, ਠੀਕ ਹੈ? ਤੇ ਉਹ ਉਸ ਸਾਥ ਨੂੰ ਦੁੱਗਣਾ ਕਰਕੇ ਮੋੜਦੇ ਨੇ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ। ਤੇ ਇਹ ਛੋ
ਬੁੱਕਦਾ ਪੰਜਾਬ ਲਾ ਕੇ ਪਿੱਠ ਨੀ ਪਿੱਠ ਨਾ।
ਲੋਕਾਂ ਨੂੰ ਲੱਗਾ ਸ਼ੁਭ ਦਾ ਡਾਊਨਫਾਲ ਸ਼ੁਰੂ ਹੋ ਗਿਆ, ਪਰ ਉਸ ਦੇ ਵਿੱਚ ਵੀ ਸ਼ੁਭ ਦੀ album Still Rollin' super hit ਗਈ, ਜਿੱਥੇ ਸ਼ੁਭ ਦੇ ਫਾਲੋਅਰ ਸਨ ਅੱਠ ਲੱਖ, ਉਹ ਵੱਧ ਕੇ ਤੇਰਾਂ ਲੱਖ ਹੋ ਗਏ।
ਸਾਡੀ ਹਾਰ ਵੀ ਉਹ ਲੱਗੇ ਜਿੱਤ ਨੀ, ਡਾਊਨਫਾਲ ਵੀ ਤੇ ਚੱਲੇ ਹਿੱਟ ਨੀ।
ਇੱਥੋਂ ਤੱਕ ਕਿ ਈਪੀ ਦੇ ਕਵਰ ਆਰਟ ਵਿੱਚ ਵੀ ਸ਼ੁਭ ਨੇ ਖੁਦ ਨੂੰ ਸ਼ੇਰ ਦਿਖਾਇਆ ਹੈ ਅਤੇ ਉਸ ਦੇ ਨਾਲ ਇੱਕ ਕੁੱਤੀ ਬੈਠੀ ਦਿਖਾਈ ਦੇ ਰਹੀ ਹੈ, ਜਿਸ ਦੇ ਗਲ ਵਿੱਚ ਕੇ ਨਾਮ ਦਾ ਲੋਕਟ ਪਾਇਆ ਹੋਇਆ, ਤੇ ਬਾਕੀ ਤੁਸੀਂ ਆਪ ਸਮਝਦਾਰ ਹੋ।
ਓ ਸ਼ੋਹਾਂ ਬਾਹਰ ਲੱਗੀ ਲਾਈਨ ਕਰੀ ਜੈਕ ਨੀ, ਆ ਜ਼ੋਰ ਲਾ ਲੋ ਝੁਕਦੀ ਕਦੇ ਵੀ ਨੈਕ ਨੀ।
ਜਿਹੜਾ ਸ਼ੁਭ ਨੇ ਗਾਣਾ ਰਿਲੀਜ਼ ਕੀਤਾ ਨਾ, ਉਸ ਗਾਣੇ ਦਾ ਲੋਗੋ ਜਿਹੜਾ ਸ਼ੇਰ ਜਿਹਾ ਕੁਰਸੀ ਦੇ ਉੱਤੇ ਪਾਇਆ ਵਿਖਾਇਆ ਉਹਨੇ, ਤੇ ਉਹਦੇ ਪੈਰਾਂ ਦੇ ਵਿੱਚ ਕੁੱਤੀ ਬੈਠੀ ਏ ਤੇ ਕੁੱਤੀ ਦੇ ਗਲ 'ਚ ਪਟਾ ਪਾਇਆ ਤੇ ਪਟੇ ਦੇ ਉੱਤੇ ਲਿਖਿਆ ਕੇ, ਠੀਕ ਏ? ਤੇ ਤੁਹਾਨੂੰ ਦੱਸਣ ਦੀ ਲੋੜ ਨਹੀਂ ਹੈਗੀ ਤੇ ਇਸ਼ਾਰਾ ਹੀ ਕਾਫੀ ਏ ਵੀ ਇਹ ਕਿਹਦਾ ਪਟਾ ਪਾਇਆ ਉਹਨੇ ਕੁੱਤੀ ਦੇ ਗਲ 'ਚ। ਛੋਟੀ ਜਿਹੀ ਵੀਡੀਓ ਸੀ ਜਿਹੜੀ ਕਿ ਬਣਾਉਣੀ ਬਹੁਤ ਜ਼ਰੂਰੀ ਸੀ, ਤੇ ਇਸ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਜੇ ਆਪੋ ਆਪਣੀ ਜ਼ਿੰਮੇਵਾਰੀ ਸਮਝ ਕੇ, ਤਾਂ ਕਿ ਕੰਗਣਾ ਵਰਗੀਆਂ ਨੂੰ ਹਜ਼ਾਰਾਂ ਨੂੰ ਜਿਹੜੀਆਂ ਲੱਗੀਆਂ ਫਿਰਦੀਆਂ ਨੇ ਬਿਨਾਂ ਮਤਲਬ ਤੋਂ ਪੰਜਾਬੀਆਂ ਦੇ ਖਿਲਾਫ ਬੋਲਦੀਆਂ ਨੇ, ਖਾਸ ਕਰਕੇ ਸਿੱਖਾਂ ਦੇ, ਉਹਨਾਂ ਨੂੰ ਪਤਾ ਲੱਗ ਜੇ ਵੀ ਕਿਵੇਂ ਪੰਜਾਬੀਆਂ ਦੇ ਖਿਲਾਫ ਬੋਲੀਦਾ, ਕਿਉਂਕਿ ਪੰਜਾਬੀ ਕਿਸੇ ਨਾਲ ਘੱਟ ਕੋਈ ਨਹੀਂ। ਇਹ ਭਾਜੀ ਜ਼ਰੂਰ ਮੋੜਦੇ ਨੇ, ਟਾਈਮ ਜ਼ਰੂਰ ਲੱਗ ਜਾਂਦਾ, ਪਰ ਜਦੋਂ ਮੋੜਦੇ ਨੇ ਪੂਰੀਆਂ ਤਸੱਲੀ ਦੇ ਨਾਲ ਮੋੜਦੇ ਨੇ। ਸੋ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਜੇ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਫੇਸਬੁੱਕ ਤੇ ਜਾ ਕੇ ਫੋਲੋ ਕਰੋ। ਜਿਵੇਂ ਪਹਿਲਾਂ ਕਿਹਾ, ਚੈਨਲ ਦਾ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਪਾਤਾ, ਉਸ ਲਿੰਕ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਪਣੇ ਯਾਰਾਂ ਦੋਸਤਾਂ ਤੋਂ ਕਰਵਾਓ। ਬਹੁਤ ਬਹੁਤ ਧੰਨਵਾਦ ਜੀ।